ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ 1 ਟਰਾਲੀ ਵਿਕਾਊ ਲੈ ਕੇ ਆਏ ਆ ਬਾਈ ਆਪਾਂ, ਜੈਕ ਵਾਲੀ ਤੇ ਦੋ ਟਰਾਲੀ, ਤਿੰਨ ਚੀਜ਼ਾਂ ਵਿਕਾਊ ਆਪਣੇ ਚੈਨਲ ਤੇ ਲੈ ਕੇ ਆਏ ਆ। ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਹੁੰਦਾ, ਮੇਰਾ ਉੱਪਰ ਨੰਬਰ ਲੱਗਿਆ, ਉੱਪਰਲੇ ਨੰਬਰ ਤੇ ਆਪਾਂ ਨੂੰ WhatsApp ਕਰ ਦਿਆ ਕਰੋ ਆਪਦੀ ਮਸ਼ੀਨਰੀ। ਤੇ ਸਭ ਤੋਂ ਪਹਿਲੇ ਨੰਬਰ ਤੇ ਵੇਖ ਲਓ ਬਾਈ ਟਰਾਲੀ, ਕਿਸੇ ਭਰਾ ਨੇ ਟਰਾਲੀ ਲੈਣੀ ਹੋਵੇ ਜੈਕ ਵਾਲੀ, ਸਾਰੇ ਭਰਾ ਦੇਖ ਲਓ ਬਾਈ, ਇਹ 11-6 ਟਰਾਲੀ ਆ ਤੇ ਸਾਰੇ ਪਾਸੇ ਪੂਰੀ ਸਾਫ਼ ਆ ਟਰਾਲੀ ਬਾਈ, ਕੋਈ ਟਾਕੀ ਨਹੀਂ, ਕੁਛ ਨਹੀਂ ਬਾਈ, ਤੇ ਪੂਰੀ ਵਧੀਆ ਟਾਇਰ ਟੂਰ ਆ ਟਰਾਲੀ ਦੇ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ 11-6 ਜੈਕ ਵਾਲੀ, ਤੇ ਇਹ ਟਰਾਲੀ ਖੜੀ ਆ ਪਿੰਡ ਕੋਟਲੀ ਅਬਲੂ, ਪਿੰਡ ਵੀ ਬਾਈ ਦਾ ਕੋਟਲੀ ਅਬਲੂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਪੈਂਦਾ। ਕਿਸੇ ਵੀਰ ਭਰਾ ਨੇ ਇਹ ਜੈਕ ਵਾਲੀ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦਾ 1,35,000 ਦੇ ਆਸੇ-ਪਾਸੇ ਇਹ ਟਰਾਲੀ ਮੈਂ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਮਿੱਟੀ ਵਾਲਾ, ਸਾਰੇ ਭਰਾ ਦੇਖ ਲਓ ਬਾਈ, ਇਹ 6.5 11 ਟਰਾਲਾ ਬਾਈ ਮਿੱਟੀ ਵਾਲਾ, ਤੇ ਪਿੰਡ ਆ ਬਾਈ ਦਾ ਮੂਸਾ, ਬਾਈ ਸਿੱਧੂ ਮੂਸੇਵਾਲੇ ਦਾ ਪਿੰਡ ਆ ਬਾਈ ਮੂਸਾ, ਤੇ ਮੂਸੇ ਪਿੰਡ ਬਾਈ ਟਰਾਲਾ ਖੜਾ ਇਹ। ਬਾਈ ਕਹਿੰਦਾ 1,60,000 ਦੇ ਆਸੇ-ਪਾਸੇ ਮੈਂ ਟਰਾਲਾ ਦੇ ਦੂੰਗਾ ਬਾਈ। ਸਾਰੇ ਪਾਸੋਂ ਮੇਰਾ ਪੂਰਾ ਵਧੀਆ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਮੂਸੇ ਪਿੰਡ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ 11 6.25 ਟਰਾਲਾ ਬਾਈ ਤੇ ਜੈਕ ਵਾਲਾ ਟਰਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਏਰੀਆ ਫਰੀਦਕੋਟ, ਏਰੀਆ ਬਾਈ ਦਾ ਫਰੀਦਕੋਟ, ਤੇ ਬਾਈ ਕਹਿੰਦਾ 1,48,000 ਦੇ ਆਸੇ-ਪਾਸੇ ਮੈਂ ਇਹ ਟਰਾਲਾ ਦੇ ਦੂੰਗਾ ਬਾਈ। ਸਾਰੇ ਪਾਸੋਂ ਟਰਾਲਾ ਮੇਰਾ ਪੂਰਾ ਵਧੀਆ। ਕਿਸੇ ਵੀਰ ਭਰਾ ਨੇ ਇਹ ਟਰਾਲਾ ਵੀ ਲੈਣਾ ਹੋਵੇ ਤੇ ਇਹ ਟਰਾਲਾ ਫਰੀਦਕੋਟ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲ ਤਿੰਨ ਸੀ ਤੇ ਆਪਾਂ ਤਿੰਨੇ ਦਿਖਾਤੀਆਂ, ਤੇ ਕੱਲ੍ਹ ਨੂੰ ਨਵੀਆਂ ਖੇਤੀਬਾੜੀ ਸੰਦਾਂ ਦੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਬਾਈ।